ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਨੂੰ ਇਹੀ ਦੱਸਦੀ ਸੀ ਨਾ ਵੀ ਮੈਂ ਨਾ ਬਹੁਤ ਥੱਕੀ ਹੁੰਦੀ ਹਾਂ, ਤੁਹਾਨੂੰ ਮੇਰੇ ਚਿਹਰੇ ਤੋਂ ਪਤਾ ਲੱਗ ਗਿਆ। ਮਾਤਾ ਜੀ ਦਾ ਆਪਰੇਸ਼ਨ ਹੋਇਆ ਕਰਕੇ ਨਾ ਮੈਨੂੰ ਹਸਪੀਟਲ ਦੇ ਵਿੱਚ ਮਤਲਬ ਡੇਲੀ ਵਾਂਗੂ ਜਾਣਾ ਪੈਂਦਾ ਚਾਹ ਰੋਟੀ ਲੈ ਕੇ, ਅਤੇ ਇਸ ਕਰਕੇ ਮੈਂ ਕੁਛ ਕੁ ਦਿਨ ਵੀਡੀਓ ਨਹੀਂ ਪਾ ਪਾਉਂਗੀ, ਕਿਉਂਕਿ ਇੱਕ ਆਰੀ ਸਰੀਰ ਹੈ, ਥੱਕ ਜਾਂਦਾ ਜੀ, ਅਤੇ ਦੂਜੇ ਨੰਬਰ 'ਤੇ ਭਕਾਈ ਬਹੁਤ ਹੁੰਦੀ ਹੈ, ਡੇਲੀ ਅਪ ਡਾਊਨ ਕਰਨਾ, ਖਾਣਾ ਵਗੈਰਾ ਲੈ ਕੇ ਜਾਣਾ। ਅਤੇ ਉਮੀਦ ਹੈ ਬੇਬੇ ਨੂੰ ਇੱਕ ਅੱਧੇ ਦਿਨ 'ਚ ਛੁੱਟੀ ਮਿਲ ਜੂ, ਫਿਰ ਥੋੜ੍ਹਾ ਆਪ ਨੂੰ ਵੀ ਰੈਸਟ ਮਿਲੂ। ਕੱਪੜਾ ਵੀ ਸਾਰਾ ਲਿਆਉਣ ਵਾਲਾ ਹੋਇਆ ਪਿਆ। ਕੱਪੜਾ ਆਪਣਾ ਸੇਲ 'ਤੇ ਲਾਤਾ ਸੀ ਦੀਪੂ ਨੇ ਅਤੇ ਸੁੱਖ ਨਾਲ ਸਾਰਾ ਵਿਕ ਗਿਆ, ਥੋੜ੍ਹਾ ਜਿਹਾ ਕੱਪੜਾ ਰਹਿ ਗਿਆ ਘਰੇ, ਲੱਗਦਾ ਹੀ ਨਹੀਂ ਵੀ ਕੱਪੜਾ ਆਪਣੇ ਘਰੇ ਹੈਗਾ ਗਾ, ਕਿਰਪਾ ਮਹਾਰਾਜ ਦੀ। ਕਿਉਂਕਿ ਅਸੀਂ ਸੇਲ ਤਾਂ ਲਾਤੀ ਸੀ, ਲੋੜ ਸੀ ਵੀ ਨਾਲੇ ਤਾਂ ਮਾਤਾ ਦਾ ਆਪਰੇਸ਼ਨ ਕਰਾ ਦਾਂਗੇ, ਵੀ ਚੱਲ ਨਾਲੇ ਕੱਪੜਾ ਹੋਰ ਚੱਕ ਲਿਆਵਾਂਗੇ, ਪਰ ਕੱਪੜਾ ਲਿਆਉਣ 'ਚ ਹੁਣ ਸਾਨੂੰ ਥੋੜ੍ਹੀ ਜਿਹੀ ਦੇਰੀ ਲੱਗਣੀ ਹੈ। ਅਤੇ ਤੁਸੀਂ ਪਲੀਜ਼ ਬਣੇ ਰਹੋ ਮੇਰੇ ਚੈਨਲ 'ਤੇ, ਮੈਨੂੰ ਤੁਹਾਡੀ ਬਹੁਤ ਲੋੜ ਹੈ, ਜ਼ਰੂਰਤ ਹੈ ਤੁਹਾਡੇ ਸਾਥ ਦੀ। ਅਤੇ ਮੈਂ ਕੱਪੜਾ ਲਿਆ ਕੇ ਵੀਡੀਓ ਦੁਬਾਰਾ ਫੇਰ ਨਵੀਆਂ ਪਾਉਣ ਲੱਗੂੰਗੀ, ਕਿਉਂਕਿ ਜਿਹੜਾ ਪੁਰਾਣਾ ਥੋੜ੍ਹਾ ਕੱਪੜਾ ਪਿਆ ਉਹਦੀਆਂ ਆਪਾਂ ਸੇਲਾਂ ਲਾਈ ਜਾਂਦੇ ਹਾਂ, ਵੀ ਦੋ ਪੈਸੇ ਇਕੱਠੇ ਹੋ ਜਾਣਗੇ, ਆਪਾਂ ਕੱਪੜਾ ਹੋਰ ਚੱਕ ਲਿਆਵਾਂਗੇ। ਸੋ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਮੇਰਾ ਪਿਆਰ ਕਰਦੇ ਆ, ਮੈਨੂੰ ਮੈਸੇਜ ਕਰਦੇ ਆ ਵੀ ਤੁਸੀਂ ਵੀਡੀਓ ਨਹੀਂ ਪਾਈ ਜਾਂ ਨਹੀਂ ਕੀਤਾ, ਤਾਂ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਤੁਹਾਨੂੰ ਮੇਰੀਆਂ ਅੱਖਾਂ ਤੋਂ ਪਤਾ ਹੀ ਲੱਗਿਆ ਹੋਣਾ, ਕਿਉਂਕਿ ਬਹੁਤ ਨੀਂਦ ਚੜ੍ਹੀ ਹੋਈ ਆ, ਰਾਤ ਦੇ ਗਿਆਰਾਂ ਵੱਜ ਚੁੱਕੇ ਆ ਜੀ, ਕਿਉਂਕਿ ਸਾਰਾ ਦਿਨ ਸੁਬਾਹ ਦੇ ਅੱਠ ਵਜੇ ਦੀ ਹਸਪੀਟਲ 'ਚ ਗਈ ਹਾਂ। ਹਸਪੀਟਲ 'ਚ ਵੈਸੇ ਹੀ ਬੰਦਾ ਬਹੁਤ ਥੱਕ ਜਾਂਦਾ ਜੀ। ਮੇਰੀ ਤਾਂ ਸਿਹਤ ਹੀ ਹੈ ਨਹੀਂ ਹਸਪੀਟਲ ਵਾਲੀ, ਪਰ ਕੀ ਕਰੀਏ, ਮਜਬੂਰੀ ਹੈ ਜੀ। ਮਾਤਾ ਦਾ ਆਪਰੇਸ਼ਨ ਕਰਾਇਆ, ਉੱਥੇ ਜਾਣਾ ਵੀ ਜ਼ਰੂਰੀ ਹੈ, ਕਿਉਂਕਿ ਬਜ਼ੁਰਗ ਕਹਿੰਦੇ ਆ ਵੀ ਕਿਸੇ ਦੇ ਦੁੱਖ 'ਚ ਕੰਮ ਲਾਜ਼ਮੀ ਆਓ, ਸੁੱਖ 'ਚ ਚਾਹੇ ਜਮਾਂ ਨਾ ਆਓ, ਵੀ ਚਲੋ ਪੁੰਨ ਹੁੰਦਾ ਵੀ ਉਹਦਾ ਰੋਗ ਕੱਟਿਆ ਗਿਆ ਤੇ ਦਰਦ ਹੁੰਦਾ ਸੀ। ਅਤੇ ਹੁਣ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਵੀਡੀਓ ਪਾਇਆ ਕਰੂੰ, ਪਰ ਕੁਛ ਕੁ ਵੀਡੀਓ ਹੁਣ ਮੇਰੀਆਂ ਇੱਕ ਦੋ ਦਿਨ ਲੰਘ ਕੇ ਆਇਆ ਕਰਨਗੀਆਂ, ਵੀ ਨਾਲੇ ਤਾਂ ਮੇਰਾ ਥਕੇਵਾਂ ਦੂਰ ਹੋ ਜੂ ਅਤੇ ਨਾਲੇ ਚੱਲ ਮਾਤਾ ਘਰ ਆ ਜਾਣਗੇ, ਵੀ ਕੁਛ ਫਰਕ ਪੈ ਜੂਗਾ, ਟੈਨਸ਼ਨਾਂ ਘੱਟ ਜਾਂਦੀਆਂ ਨੇ, ਓਨਾ ਚਿਰ ਬਹੁਤ ਟੈਨਸ਼ਨਾਂ ਹੁੰਦੀਆਂ। ਸੋ ਮੇਰੀ ਕੋਸ਼ਿਸ਼ ਰਹੂਗੀ ਮੈਂ ਵੀਡੀਓ ਡੇਲੀ ਪਾਇਆ ਕਰਾਂ, ਪਰ ਅੱਜ ਮੈਂ ਛੋਟੀ ਜਿਹੀ ਵੀਡੀਓ ਪਾਉਣ ਲੱਗੀ ਨੇ ਤਾਂ ਪਾਈ ਹੈ, ਤੁਹਾਨੂੰ ਪਤਾ ਲੱਗ ਜੇ ਮੇਰੀ ਵੀਡੀਓ ਕਿਉਂ ਨਹੀਂ ਬਣ ਰਹੀਆਂ। ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਹੈਗਾ ਜੀ ਬਿਲਕੁਲ ਵੀ, ਤਾਂ ਕਰਕੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਵੀਡੀਓ ਪਾਇਆ ਕਰਾਂਗੇ ਆਪਾਂ ਜ਼ਰੂਰ, ਪਰ ਥੋੜ੍ਹਾ ਹੁਣ ਮੈਂ ਬਿਜੀ ਚੱਲ ਰਹੀ ਹਾਂ। ਸੋ ਇਹ ਨਾ ਸੋਚਣਾ ਵੀ ਉਹ ਚੈਨਲ ਤੋਂ ਪਤਾ ਨਹੀਂ ਕਿਉਂ ਆਉਣੋਂ ਹਟ ਗਏ। ਆਵਾਂਗੇ ਆਪਾਂ ਕੱਪੜੇ ਵਾਲੀਆਂ ਵੀਡੀਓ ਲੈ ਕੇ ਵੀ ਅਤੇ ਮੋਟੀਵੇਸ਼ਨ ਵਾਲੀਆਂ ਵੀ। ਆਪ ਜੀ ਨੇ ਮੇਰਾ ਸਾਥ ਦਿੱਤਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਆਪ ਨੂੰ ਵੀ ਬਹੁਤ ਬਹੁਤ ਤਰੱਕੀਆਂ ਦੇਵੇ ਜੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।